ਚੱਕਰ ਲਾ ਰਿਹਾ ਜੀ, ਜਰੂਰ ਮਦਦ ਕਰਿਓ।
ਹਾਂ, ਜਰੂਰ ਮਦਦ ਕਰਿਓ। ਸੰਗਤ ਦੇ ਵਿੱਚ ਸਾਡੀ ਸਾਰੀ ਮੈਨੇਜਮੈਂਟ ਆ ਰਹੀ ਹੈ। ਸੋ ਮੈਂ ਬੇਨਤੀ ਕਰਦਾ ਵੀ ਉਸ ਭਰਾ ਦੇ ਲਈ ਗੇੜਾ ਜਿਹੜਾ ਲਾਇਆ ਜਾ ਰਿਹਾ ਹੈ, ਜਰੂਰ ਮਦਦ ਕਰਿਓ ਜੀ। 10, 20, 100, 50, ਜਿੰਨਾ ਵੀ ਸਹਿਯੋਗ ਹੈ ਮੇਰਾ ਵੀਰ, ਸੋ ਜਰੂਰ ਸੰਗਤ ਦੇ ਵਿੱਚ ਸਾਡੀ ਮੈਨੇਜਮੈਂਟ ਕਮੇਟੀ ਆ ਰਹੀ ਹੈ। ਸੋ ਮੁਸੀਬਤ ਕਿਸੇ ਦੇ ਪੁੱਛ ਕੇ ਨਹੀਂ ਪੈਂਦੀ। ਪਹਿਲਾਂ ਸ਼ੀਰੇ ਦੇ ਗਲੇ ਦੇ ਵਿੱਚ ਇਨਫੈਕਸ਼ਨ ਹੋਈ, ਉਹ ਵੀ ਇੱਕ ਸਾਲ ਜਿਹੜਾ ਬੋਲਣਾ ਬੰਦ ਕਰ ਦਿੱਤਾ। ਹੁਣ ਕੱਲ੍ਹ ਰਾਤ ਉਹਦੇ ਬੱਚੇ ਤੇ ਜਿਹੜੀ ਮੁਸ਼ਕਲ ਪਈ ਹੈ।
ਲਓ ਸਾਹਮਣੇ ਕਹਿੰਦੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਹੈ। ਇਹ ਆ ਸੱਤੂ, ਆਹ ਦੂਸਰੇ ਪਾਸੇ ਧਲੇਵਾਂ ਵਾਲਾ, ਇਹ ਸੁੱਖੀ ਆ। ਆਹ ਦੁਨੀਆ ਪਿਆਰ ਦੇ ਨਾਲ ਇਹਨੂੰ ਨਾਗ ਕਹਿੰਦੀ ਆ ਮੇਰੇ ਮਿੱਤਰੋ। ਜੇ ਜਾਫੇ ਦਾ ਨਜ਼ਾਰਾ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ ਮੇਰੇ ਵੀਰੋ। ਔਰ ਸਾਡੇ ਬਾਈ ਸੇਵਕ ਕੈਨੇਡਾ, ਜਿਹਦੀ ਤਰਫੋਂ ਕਹਿੰਦੇ ਅੱਜ ਦੇ ਟੂਰਨਾਮੈਂਟ ਦਾ
ਪੀਣ ਵਾਲਾ ਪਾਣੀ ਬੋਤਲਾਂ ਕਰੋ ਜੀ ਗਰਾਊਂਡ ਦੇ ਵਿੱਚ, ਪੀਣ ਵਾਲਾ ਪਾਣੀ।
ਲੈ ਜੀ।
ਪ੍ਰਬੰਧਕਾਂ ਨੂੰ ਬੇਨਤੀ ਹੈ।
ਕਰਦੇ ਚਰਚਾ।
ਲਓ ਬੂਟਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਜ਼ਖਮੀ ਸ਼ੇਰ ਆ ਮੇਰੇ ਵੀਰੋ। ਪਿਛਲੇ ਮੈਚ ਦੇ ਵਿੱਚ ਕਹਿੰਦੇ ਥੋੜ੍ਹੀ ਸੱਟ ਲੱਗ ਗਈ ਮੱਥੇ ਦੇ ਉੱਪਰ, ਬਾਬਾ ਮਿਹਰ ਕਰੇ। ਲਓ ਸਾਹਮਣੇ ਦੇਖਣਾ ਜੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਰੇਡ ਪਾਉਣ ਲਈ ਵਧਿਆ ਹੋਇਆ ਹੈ। ਬਛਵਾਣੀਆਂ ਹਰਵਿੰਦਰ ਸਿੰਘ ਤਿਆਰ ਹੈ, ਚੱਕ ਲਈ ਸ਼ੇਰ ਦੀ ਟੀਮ ਹੈ। ਆਹ ਦੂਜੇ ਪਾਸੇ ਕਹਿੰਦੇ ਬੂਟਾ ਲੁੱਤਰ, ਬੂਟਾ ਲੁੱਤਰ। ਆਹ ਵੇਖੋ ਜੀ, ਵੇਖੋ ਥੋੜ੍ਹਾ ਪਿਆਰ ਦੇ ਨਾਲ। ਮੇਸਰੇ ਕਹਿੰਦੇ ਖਿਆਲੇ ਵਾਲਾ ਫੜ ਲਿਆ, ਖਿਆਲੇ ਵਾਲਾ ਫੜ ਲਿਆ, ਲੱਗਿਆ ਪਿਆ ਜ਼ੋਰ ਤੇ ਸਾਹਮਣੇ ਨੰਬਰ ਮੇਰੇ ਵੀਰੋ ਜਿਹੜਾ ਜਾਫੀ ਦੇ ਹਿੱਸੇ ਲੱਗ ਰਿਹਾ ਹੈ।
ਭੀੜੀ ਗਲੀ ਵਿੱਚ ਹੋ ਗਏ ਟਾਕਰੇ, ਖੜ ਗਿਆ ਬਾਹੋਂ ਫੜ ਕੇ। ਕਰਦੇ ਚਰਚਾ।
ਲਓ ਗੱਗੀ ਇਸ ਵੇਲੇ ਬਛਵਾਣਾ ਤੇ ਝਨੀਰ ਆਓ ਜੀ। ਬਛਵਾਣਾ ਵਰਸਸ ਝਨੀਰ। ਝਨੀਰ ਦੀ ਟੀਮ ਪੁੱਜ ਗਈ ਆ, ਬਛਵਾਣਾ ਦੀ ਟੀਮ ਦੇ ਖਿਡਾਰੀ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ ਦੇ ਵਿੱਚ ਪੁੱਜ ਜਾਣ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਇਸ ਵੇਲੇ ਪਾਉਂਦਾ ਹੋਇਆ ਰੇਡ ਹੈ। ਆਓ ਸਾਹਮਣੇ ਕਹਿੰਦੇ ਸੁੱਖੀ ਨਾਗ ਧਲੇਵਾਂ ਵਾਲਾ, ਪਰ ਗੱਗੀ ਆ ਚੱਕ ਲਈ ਸ਼ੇਰ ਵਾਲਾ ਹੈ। ਸ਼ੀਰੇ ਨੇ ਚੋਟੀ ਦੀ ਕਬੱਡੀ ਖੇਡੀ ਹੈ।
ਲੈ ਵੀ ਗੁਲਜ਼ਾਰ, ਉਹ ਤਿਉਹਾਰ ਦਾ ਨਾ ਮੇਰੇ ਮਿੱਤਰੋ, ਉਹ ਗੱਲਾਂ ਬਾਤਾਂ ਵੱਡੀਆਂ ਹੁੰਦੀਆਂ। ਆਹ ਵੇਖੋ ਸਾਹਮਣੇ ਇਸ ਵੇਲੇ ਖਿਆਲੇ ਵਾਲਾ ਮੈਂਗੋ ਮੈਦਾਨ ਦੇ ਵਿੱਚ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ। ਚਾਰ ਜਾਫੀ ਹੈ, ਪੱਟਾਂ ਤੇ ਥਾਪੀਆਂ ਵੱਜ ਰਹੀਆਂ। ਕੌਣ ਮੇਰੇ ਮਿੱਤਰੋ ਇਸ ਵੇਲੇ? ਆ ਹਰਵਿੰਦਰ ਹੈ ਨੌਜਵਾਨ, ਇਸ ਵੇਲੇ ਬਛਵਾਣੇ ਵਾਲਾ ਟਰਾਈ ਕਰਦਾ, ਪਰ ਨੰਬਰ ਧਾਵੀ ਨੇ ਸਿਰੇ ਦਾ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਜੋੜ ਦਿੱਤਾ। ਉਧਰ ਸ਼ੀਰੇ ਖੋਖਰ ਦਾ ਜਿਹੜਾ ਗੂਗਲ ਪੇ ਨੰਬਰ ਹੈ, ਉਹ ਵੀ ਨੋਟ ਕਰ ਲਿਓ, 9041713518, 9041713518 ਸ਼ੀਰੇ ਖੋਖਰ ਦਾ ਜਿਹੜਾ ਗੂਗਲ ਪੇ ਨੰਬਰ ਹੈ। ਸੋ ਵੱਧ ਤੋਂ ਵੱਧ ਮਦਦ ਕਰਨੀ ਹੈ ਸਾਡੇ ਸਾਥੀ ਭਰਾ ਦੀ। ਮੈਂ ਬੇਨਤੀ ਕਰਦਾ ਸਾਰੀ ਸਾਡੀ ਖੇਡ ਕਬੱਡੀ ਦੀ ਸੰਗਤ ਨੂੰ, ਸੋ ਬਿਪਤਾ ਪਈ ਹੈ, ਸੋ ਬਿਪਤਾ ਦੇ ਵਿੱਚੋਂ ਕਬੱਡੀ ਦੀ ਸੰਗਤ ਨੇ ਜਿਹੜਾ ਹੈ ਉਹ ਕਬੱਡੀ ਵਾਲਿਆਂ ਨੂੰ ਹਮੇਸ਼ਾ ਹੀ ਜਿਹੜਾ ਕੱਢਿਆ ਹੈ। ਸੋ ਮੇਰੀ ਬੇਨਤੀ ਹੈ, ਜਰੂਰ ਜਿਹੜਾ ਮਾਨ ਸਨਮਾਨ ਕਰਿਓ। ਸਾਡੀ ਮੈਨੇਜਮੈਂਟ ਕਮੇਟੀ ਵੀ, ਸਾਡੇ ਸਾਥੀ ਭਰਾ ਜਿਹੜੇ ਗੇੜਾ ਲਾ ਰਹੇ ਹੈ, ਸੋ ਜਰੂਰ ਜਿਹੜੀ ਸੰਗਤ ਮਾਨ ਸਨਮਾਨ ਕਰੇ।
ਮੈਂ ਵੀ ਪ੍ਰਬੰਧਕਾਂ ਨੂੰ ਬੇਨਤੀ ਕਰਦਾ, ਜੇ ਮੂਵ ਸਪਰੇ ਹੈਗੀ ਹੈ, ਉਹ ਪੁੱਜਦੀ ਕਰ ਲਓ ਪਲੇਅਰਾਂ ਤੱਕ। ਆਓ ਸਾਹਮਣੇ ਇਸ ਵੇਲੇ ਕਹਿੰਦੇ ਖਿਆਲੇ ਵਾਲਾ ਗੱਭਰੂ, ਲੇਕਿਨ ਇਹਦੇ ਚਾਚੇ ਬਣੇ ਹੋਏ ਆ। ਆਓ ਮੈਂਗੋ ਨੇ ਫਿਰ ਵਾਪਸੀ ਕੀਤੀ ਹੈ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਆਓ ਖਿਆਲੇ ਵਾਲਾ ਇਸ ਵੇਲੇ ਪੱਟਾਂ ਤੇ ਥਾਪੀਆਂ ਵੱਜ ਰਹੀਆਂ। ਕੌਣ ਬੱਲੇ ਬੱਲੇ ਕਰਵਾਊ? ਹਰ ਜੋ ਪਾਸੇ ਟੱਕਰ, ਆਹ ਸਿਰੇ ਦੀ ਹੈ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਦ ਕੇ ਤੀਰ ਟਿਕਾਣੇ ਲਾ ਦੂੰਗਾ, ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ। ਲੈ ਵੀ ਚਨੀਰ ਵਾਲਾ ਗੱਗੀ ਦੀ ਕਬੱਡੀ।
ਲਓ ਗੱਗੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। 55 ਕਿਲੋ ਭਾਰ ਦਾ ਫਾਈਨਲ ਮੁਕਾਬਲਾ ਵੀ ਖੇਡਿਆ ਜਾਣਾ, ਉਹ ਵੀ ਟੀਮਾਂ ਦੇ ਖਿਡਾਰੀ ਜਿਹੜੇ ਤਿਆਰ ਬਰ ਤਿਆਰ ਹੋ ਜਾਣ। ਜੱਗੂ ਦੇ ਨਾਲ ਮੁਕਾਬਲਾ ਹੈ। ਆਓ ਜੱਗੂ ਦੇ ਨਾਲ ਮੁਕਾਬਲਾ, ਖਿਆਲੇ ਵਾਲਾ ਜੱਗੂ ਤੇ ਗੱਗੀ। ਆਓ ਗੱਗੀ ਤੇ ਜੱਗੂ ਕਹਿੰਦੇ ਬੱਲੇ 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 ਬੱਲੇ। ਆਓ ਲੱਗਿਆ ਪਿਆ ਜ਼ੋਰ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਖਿਆਲੇ ਵਾਲਾ ਜੱਗੂ ਕਹਿੰਦੇ ਸਿਰੇ ਦਾ ਜੱਫਾ ਲਾ ਗਿਆ ਹੈ।
ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ, ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ। ਇਹ ਆ ਕਹਿੰਦੇ ਜੱਗੂ ਹਾਕਮ ਵਾਲੀ ਨੇ ਦੁਨੀਆ ਦੀਵਾਨੀ ਕਰ ਰੱਖੀ ਆ ਮੇਰੇ ਮਿੱਤਰੋ। ਆਹ ਗੋਬਿੰਦਪੁਰੇ ਵਾਲੇ ਮੱਲ ਦੇ ਭੰਗੜੇ ਵੀ ਇੰਗਲੈਂਡ ਦੇ ਵਿੱਚ ਦੁਨੀਆ ਨੇ ਵੇਖੇ ਆ। ਜਿਹੜੀਆਂ ਰੇਡਾਂ ਕਹਿੰਦੇ ਧਰਮਪੁਰੇ ਵਾਲੇ ਕੁਲਵਿੰਦਰ ਨੇ ਪਾਈਆਂ, ਉਹ ਵੀ ਕਹਿੰਦੇ ਇੱਕ ਰਿਕਾਰਡ ਬਣ ਗਏ ਮੇਰੇ ਮਿੱਤਰੋ ਖੇਡ ਕਬੱਡੀ ਦਾ। ਲੰਜੋ ਰੀਸਾ, ਵਾਹ ਵੀ ਗੱਭਰੂਆ, ਲੰਜੋ ਰੀਸਾ। ਰਾਜੇ ਖੇਡੇ ਹੱਥ ਪਾਸੇ, ਆਹ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਜਵਾਨੀ ਲੁੱਡੀਆਂ ਪਾ ਰਹੀ ਆ ਮੇਰੇ ਵੀਰੋ। ਸੱਤੂ ਮੁੜਕੋ ਮੁੜਕੀ ਹੋਇਆ ਵੀਰ, ਇਸ ਵੇਲੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚੱਕਾਂ ਵਾਲਾ ਸੱਤੂ ਹੈ ਮੇਰੇ ਵੀਰੋ। ਆਹ ਪਰਿਆਂ ਵਾਲੇ ਦੇ ਚਰਚੇ ਵੱਡੇ ਆ, ਪਰ ਆਹ ਕਹਿੰਦੇ ਚੜ੍ਹਦੀ ਰੇਸ ਦਾ ਇਹ ਮੁੱਛ ਫੁੱਟ ਗੱਭਰੂ ਹੈ। ਲੈ ਵੀ ਗੁਲਜ਼ਾਰੀ, ਚੱਕ ਮਾਰ ਕੇ ਕਰ ਦੇ ਚਰਚਾ।
ਕੋਈ ਪੁਆਇੰਟ ਜਿਹੜਾ ਹੋਲਡ ਨਹੀਂ ਕੀਤਾ ਜਾਊਗਾ ਬਾਈ ਜੀ, ਰੈਫਰੀ ਡਿਸੀਜਨ ਮੰਨਿਆ ਜਾਊਗਾ। ਠੀਕ ਹੈ ਜੀ, ਇਹ ਨੋਟ ਕਰ ਲਿਓ
ਜੀ। ਗੁਲਜ਼ਾਰ ਲੈ।
ਸੋ ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ ਸਾਡੀ ਬੇਨਤੀ ਹੈ, ਲਓ ਸਾਹਮਣੇ ਇਸ ਦੇ ਖਿਆਲੇ ਵਾਲਾ ਮੁੰਡਾ ਕਬੱਡੀ ਕਬੱਡੀ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਹੈ। ਲਖਮੀਰ ਵਾਲੇ ਦੀ ਧਰਤੀ ਹੈ, ਕਹਿੰਦੇ ਬੜੇ ਲੰਮੇ ਸਮੇਂ ਬਾਅਦ ਲਖਮੀਰ ਵਾਲਾ ਜਿਹੜਾ ਕਬੱਡੀ ਦੇ ਵਿੱਚ ਲੱਗਿਆ ਹੋਇਆ ਹੈ। ਆਹ ਸਾਹਮਣੇ ਇਸ ਵੇਲੇ ਹਰਵਿੰਦਰ ਸਿੰਘ, ਹਰਵਿੰਦਰ ਸਿੰਘ।
ਮੁਕਾਬਲਾ ਖੜਕੇ ਲੜਕੇ ਵਾਲਾ ਹੈ, ਮੁਕਾਬਲਾ ਖੜਕੇ ਤੜਕੇ ਵਾਲਾ ਹੈ।
ਪਿਆਰ ਦੇ ਨਾਲ ਬਾਈ ਜੀ, ਜਿਹੜਾ ਫੈਸਲਾ ਹੋ ਗਿਆ ਮੰਨਣਾ ਪੈਣਾ ਹੈ, ਮੰਨਣਾ ਪੈਣਾ ਹੈ।
ਭਾਜੀ ਕਬੱਡੀ ਵਾਲਾ ਕਰਵਾ ਲੈਣਾ ਸਿਸਟਮ, ਉਹ ਥੋੜ੍ਹਾ ਜਿਹਾ ਗਲਤ ਹੋ ਗਿਆ। ਕੋਈ ਗੱਲ ਨਹੀਂ, ਆਪਾਂ ਐਡਜਸਟ ਕਰ ਲਾਂਗੇ। ਆਓ ਸਾਹਮਣੇ ਗੱਗੀ ਮੇਰੇ ਮਿੱਤਰੋ, ਇਸ ਵੇਲੇ ਕਹਿੰਦੇ ਚੱਕਾਂ ਵਾਲਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਜਾਫੀ ਹੈ, ਚਾਰੇ ਚਾਰੇ ਅੱਗ ਦੀਆਂ ਲਾਟਾਂ ਵਰਗੇ। ਆਓ ਜੱਗੂ, ਜੱਗੂ ਤੇ ਗੱਗੀ, ਇਸ ਵੇਲੇ ਕਹਿੰਦੇ ਨੰਬਰ ਗੱਗੀ ਦਾ।
2290 ਰੁਪਏ ਜਿਹੜੇ ਉਹ ਸਾਡੇ ਸ਼ੀਰੇ ਖੋਖਰ ਦੇ ਲਈ ਇਕੱਠੇ ਹੋਏ ਨੇ, ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਕੈਸ਼ ਇਕੱਠਾ ਹੋਇਆ।
ਗੂਗਲ ਪੇ ਨੰਬਰ
ਜਿਹੜਾ ਗੂਗਲ ਪੇ, ਦੁਬਾਰਾ 9041713518, ਇਹ ਗੂਗਲ ਪੇ ਨੰਬਰ ਹੈ ਜੀ।
ਇਹਦੇ ਵਿੱਚੋਂ ਚੱਕਾਂ ਦੀ ਟੀਮ ਜੇਤੂ ਹੈ ਜੀ, ਨੋਟ।
ਹਾਂ, ਠੀਕ ਹੈ ਜੀ। ਉਹ ਗੁਰਪਿਆਰ ਰਤਨਾ ਜੀ ਦੇ ਕੋਲ ਨੇ ਜੀ ਚੇਲੇ।